ਇੱਕ ਤੇਰਾਂ ਸਾਲ ਦਾ ਅਫਗਾਨੀ ਮੁੰਡਾ ਜਹਾਜ਼ ਦੇ ਟਾਇਰਾਂ ਵਿੱਚ ਛੁਪ ਕੇ ਅਫਗਾਨਿਸਤਾਨ ਤੋਂ ਦਿੱਲੀ ਪਹੁੰਚ ਗਿਆ। ਇਹ ਘਟਨਾ ਹੈ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਦੀ ਤੇ ਇਹ ਮੁੰਡਾ ਅਫਗਾਨਿਸਤਾਨ ਦੇ ਕੰਦੂਜ ਸ਼ਹਿਰ ਤੋਂ ਬਿਲੋਂਗ ਕਰਦਾ ਹੈ ਤੇ ਇਸ ਮੁੰਡੇ ਨੇ ਕਾਮ ਏਅਰ ਦੀ ਉਡਾਨ ਆਰ ਕਿਊ ਚੁਤਾਲੀ ਜ਼ੀਰੋ ਇੱਕ ਵਿੱਚ ਕਾਬਲ ਹਵਾਈ ਅੱਡੇ ਤੇ ਲੈਂਡਿੰਗ ਗੇਅਰ ਵਿੱਚ ਛੁਪ ਕੇ ਤਕਰੀਬਨ ਡੇਢ ਘੰਟੇ ਦੀ ਉਡਾਨ ਦਾ ਸਫ਼ਰ ਕੀਤਾ। ਹਾਲਾਂਕਿ ਬਾਅਦ 'ਚ ਭਾਰਤੀ ਸੁਰੱਖਿਆ ਬਲਾਂ ਨੇ ਇਸ ਮੁੰਡੇ ਨੂੰ ਕਬਜ਼ੇ ਵਿੱਚ ਲੈ ਕੇ ਪੁੱਛ ਪੜਤਾਲ ਕੀਤੀ ਤੇ ਇਸ ਨੂੰ ਉਸੇ ਜਹਾਜ਼ ਤੇ ਵਾਪਸ ਕਾਬਲ ਭੇਜ ਦਿੱਤਾ। ਲੈਂਡਿੰਗ ਗੇਅਰ ਵਿੱਚ ਸਫ਼ਰ ਕਰਨਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਆ। ਆਕਸੀਜਨ ਦੀ ਘਾਟ ਅਤੇ ਮਾਈਨਸ ਪਚਵੰਜਾ ਡਿਗਰੀ ਸੈਲਸੀਅਸ ਸਰੀਰ ਨੂੰ ਜਮਾ ਦੇਣ ਵਾਲੀ ਠੰਡ ਵਿੱਚ ਸਫ਼ਰ ਕਰਨਾ ਸਿੱਧਾ ਮੌਤ ਨੂੰ ਚੇਤਾਵਨੀ ਦੇਣ ਵਾਲੀ ਗੱਲ ਹੈ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਕੋਈ ਪਹਿਲੀ ਵਾਰ ਜਹਾਜ਼ ਦੇ ਟਾਇਰਾਂ ਵਿੱਚ ਐਵੇਂ ਲੁੱਕ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਗੱਲ ਕਰੀਏ ਇਸ ਮੁੰਡੇ ਦੀ ਤਾਂ ਤੁਸੀਂ ਜਾਣਦੇ ਹੀ ਹੋ ਕਿ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦਾ ਰਾਜ ਚੱਲਦਾ ਹੈ ਤੇ ਇਹਨਾਂ ਹਾਲਾਤਾਂ ਤੋਂ ਪਰੇਸ਼ਾਨ ਹੋ ਕੇ ਇਹ ਮੁੰਡਾ ਈਰਾਨ ਜਾਣਾ ਚਾਹੁੰਦਾ ਸੀ, ਪਰ ਗਲਤੀ ਦੇ ਨਾਲ ਇਹ ਟਾਇਰਾਂ ਦੇ ਵਿੱਚ ਛੁਪ ਕੇ ਭਾਰਤ ਆ ਗਿਆ। ਇਸ ਤੋਂ ਪਹਿਲਾਂ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਦੋ ਪੰਜਾਬੀ ਭਰਾ ਪ੍ਰਦੀਪ ਸੈਣੀ ਤੇ ਵਿਜੇ ਸੈਣੀ ਇਸੇ ਤਰ੍ਹਾਂ ਜਹਾਜ਼ ਦੇ ਲੈਂਡਿੰਗ ਗੇਅਰ ਵਿੱਚ ਦਾਖਲ ਹੋ ਕੇ ਦਿੱਲੀ ਤੋਂ ਲੰਡਨ ਪਹੁੰਚੇ ਸੀ। ਉਸ ਦੌਰਾਨ ਲਗਭਗ ਦਸ ਘੰਟੇ ਦੀ ਉਡਾਨ ਦੇ ਦੌਰਾਨ ਗਹਿਰੀ ਠੰਡ ਵਿੱਚ ਮਾਈਨਸ ਸੱਠ ਡਿਗਰੀ ਦੇ ਟੈਂਪਰੇਚਰ ਦੇ ਵਿੱਚ ਘੱਟ ਆਕਸੀਜਨ ਦੇ ਕਾਰਨ ਵਿਜੇ ਸੈਣੀ ਦੀ ਤਾਂ ਮੌਤ ਹੋ ਗਈ ਸੀ, ਪਰ ਉਸ ਦਾ ਭਰਾ ਪ੍ਰਦੀਪ ਸੈਣੀ ਬਚ ਗਿਆ। ਸੋ ਇੰਨੀ ਜਦੋਜਹਿਦ ਕਰਨ ਤੋਂ ਬਾਅਦ ਯੂਕੇ ਦੀ ਅਦਾਲਤ ਨੇ ਇਹ ਸੈਣੀ ਭਰਾਵਾਂ ਨੂੰ ਦੇਸ਼ ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ ਸੀ। ਹੁਣ ਤੱਕ ਦੁਨੀਆ ਵਿੱਚ ਅਜਿਹੇ ਕਈ ਕੇਸ ਸਾਹਮਣੇ ਆ ਚੁੱਕੇ। ਅਮਰੀਕਾ ਦੀ ਇੱਕ ਰਿਪੋਰਟ ਦੇ ਅਨੁਸਾਰ ਹੁਣ ਤੱਕ ਇੱਕ ਸੌ ਬੱਤੀ ਲੋਕਾਂ ਨੇ ਲੈਂਡਿੰਗ ਗੇਅਰ ਵਿੱਚ ਛੁਪ ਕੇ ਉਡਾਨ ਭਰਨ ਦੀ ਕੋਸ਼ਿਸ਼ ਕੀਤੀ ਆ, ਜਿਸ ਵਿੱਚੋਂ ਲਗਭਗ ਛਿਹੱਤਰ ਤੋਂ ਸਤੱਤਰ ਪਰਸੈਂਟ ਲੋਕਾਂ ਦੀ ਤਾਂ ਮੌਤ ਹੋ ਗਈ। ਸੋ ਇਹਨਾਂ ਕੇਸਾਂ ਦੇ ਵਿੱਚ ਕਈ ਵਾਰ ਦਸ ਬਾਰਾਂ ਘੰਟਿਆਂ ਦੀਆਂ ਉਡਾਣਾਂ ਦੇ ਦੌਰਾਨ ਬਚਦੇ ਕੇਵਲ ਕੁਝ ਕੁ ਲੋਕ ਨੇ, ਜ਼ਿਆਦਾਤਰ ਲੋਕ ਤਾਂ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ।